ਸਤਿ ਸ੍ਰੀ ਅਕਾਲ ਸਾਰੇ ਕਬੂਤਰਬਾਜ਼ ਵੀਰਾਂ ਨੂੰ ਜਿਹੜੇ ਆਪਣਾ YouTube channel ਦੇਖਦੇ ਨੇ। ਤੇ ਅੱਜ ਆਪਾਂ ਪਹਿਲੇ ਦਿਨ ਆਪਣੇ ਕਬੂਤਰ ਸਾਰੇ ਜਿਹੜੇ ਕੱਢਣੇ ਆ, ਉਹ ਆਪਾਂ ਪਾਏ ਅੱਜ ਜਾਲਾਂ ਦੇ ਵਿੱਚ ਉੱਪਰ। ਪਹਿਲਾਂ ਇਹ ਜਾਲ ਆਪਣਾ ਥੱਲੇ ਲਾਇਆ ਹੋਇਆ ਸੀਗਾ ਤੇ ਹੁਣ ਆਪਾਂ ਇਹ ਜਾਲ ਨੂੰ ਉੱਤੇ ਚੱਕ ਲਿਆ, ਕਿਉਂਕਿ ਮੂਹਰੇ ਜਗ੍ਹਾ ਘੱਟ ਗਈ ਸੀਗੀ ਕਬੂਤਰਾਂ ਨੂੰ। ਤੇ ਅੱਜ ਇਹ ਜਾਲ ਆਪਾਂ ਉੱਪਰ ਲੈ ਆਏ ਸਾਰਾ ਤੇ ਇਹਦੇ ਵਿੱਚ ਪਾਏ ਅੱਜ ਕੁਛ ਕੁ ਜਿਹੜੀਆਂ ਮੈਨੂੰ ਲੱਗਦੀਆਂ ਸੀਗੀਆਂ ਵੀ ਸਿੱਧੀਆਂ ਆ ਜਾਣਗੀਆਂ। ਅੱਜ ਚਾਰ ਪੰਜ ਉਹ ਸਿੱਧੀਆਂ ਛੱਡੇ ਸੀਗੇ, ਆ ਜਾਂਦੇ ਆ, ਤੇ ਦੋ ਤਿੰਨ ਬੈਠ ਗਈਆਂ ਨੇ। ਪੰਜ ਛੇ ਛੱਡੇ ਸੀਗੇ, ਤਿੰਨ ਕੁ ਫਿਰਦੇ ਹੋਣਗੇ। ਉਹ ਤਕਰੀਬਨ ਸਿੱਧੀਆਂ ਆਉਂਦੀਆਂ ਸੀਗੀਆਂ, ਯਾਨੀ ਕਿ ਅੰਦਾਜ਼ਾ ਜਿਹਾ ਸੀਗਾ ਵੀ ਆ ਵੀ ਜਾਣਗੀਆਂ। ਤੇ ਬਾਕੀ ਤੁਰੇ ਫਿਰਦੇ, ਇੱਕ ਆ ਫਿਰਦੀ ਆ ਆਪਣੀ, ਆ ਜਾਂਦੀ ਆ। ਤੇ ਜਿੰਨੇ ਵੀ ਆਪਣਾ YouTube channel ਦੇਖਦੇ ਨੇ ਤੇ ਉਹਨਾਂ ਨੂੰ ਸਾਰੀਆਂ ਬਾਈ ਹੁਣ ਆਪਾਂ ਵੀਡੀਓ ਨਾ ਲੜੀਵਾਰ ਬਣਾਇਆ ਕਰਾਂਗੇ, ਕਿਉਂਕਿ ਹੁਣ ਆਪ ਵੀ ਕਬੂਤਰ ਉਡਾਉਣੇ ਆ ਆਪਾਂ ਤੇ ਉਹਦੇ ਨਾਲ ਵਧੀਆ ਲੱਗਦਾ ਜਦੋਂ ਨਾਲੇ ਤਾਂ ਵੀਡੀਓ ਬਣ ਜਾਂਦੀ ਆ ਤੇ ਨਾਲੇ ਜਾਣਕਾਰੀ ਆਈ ਜਾਂਦੀ ਆ, ਹਨਾ। ਤੇ ਕੁਛ ਵੀਰਾਂ ਨੇ ਕੱਲ੍ਹ ਵੀ ਫੋਨ ਆਇਆ ਸੀਗਾ ਕਿੰਗਰਿਓਂ ਤੇ ਬਾਈ ਕਰਕੇ ਜੀ ਦਵਾਈ ਲਾਉਣੀ ਆ ਜਾਂ ਕਬੂਤਰਾਂ ਦੀ ਆ, ਤੇ ਉਹ ਨਾਲ ਦੀ ਨਾਲ ਹੀ ਹੁਣ ਆਪਾਂ ਵੀਡੀਓ ਬਣਾਈ ਜਾਣੀ ਆ ਹਰੇਕ ਚੀਜ਼ ਦੀਆਂ ਤੇ ਨਾਲ ਹੀ ਆਪਾਂ ਸਾਂਭੀ ਜਾਣੇ ਆ। ਜਿਵੇਂ ਜਿਵੇਂ ਬਾਜ਼ੀਆਂ ਆਉਣਗੀਆਂ ਨਾਲ ਹੀ ਚੱਲ ਨੌਲੇਜ ਵਧੀ ਜਾਊਗੀ ਜਿੰਨੇ ਵੀ ਆਪਣੇ ਬੰਦੇ YouTube ਦੇਖਦੇ ਨੇ। ਤੇ ਆਹ ਆਪਣੇ ਜਿਹੜੇ ਹੁਣ ਸਿੱਧੀਆਂ ਕਰਨੀਆਂ ਸੀਗੀਆਂ, ਇਹ ਗਿੱਝੀਆਂ ਹੋਈਆਂ ਸੀਗੀਆਂ, ਬਾਕੀ ਅੰਦਾਜ਼ਾ ਜਿਹਾ ਸੀਗਾ ਵੀ ਬਾਹਰ ਨਾ ਡਿੱਗ ਪੈਣ, ਫਿਰ ਖਰਾਬ ਹੋ ਜਾਂਦਾ ਕਬੂਤਰ। ਤੇ ਆਹ ਆਪਣੀ ਝੋਲਡਾ ਜਿੱਤੀ ਸੀ ਉਹਦੀ ਭੈਣ ਆ ਤੇ ਜਿਹੜੀ ਤੇ ਉਹ ਕਾਲੀ ਚੀਨੀ ਤੇ ਤੇ ਆਹ ਆ ਛਿਵੀਆਂ ਵਾਲੀ ਦੀ ਆ, ਜਿਹੜੀ ਆਪਣੀ ਛਿਵੀਆਂ ਡੱਲੇ ਜਿੱਤੀ ਸੀਗੀ, ਤੇ ਉਹ ਇੱਕ ਚ ਡੱਲੇ ਵਾਲੀ ਦੀ ਆ, ਉਹ ਆਪਣੀ ਝੋਲਡ ਵਾਲੀ ਕਬੂਤਰੀ ਬੈਠੀ ਆ। ਤੇ ਬਾਬਾ ਸੁੱਖ ਰੱਖੇ, ਇਹਨੂੰ ਵੀ ਐਂਕੀ ਕੱਢਾਂਗੇ ਆਪਾਂ। ਤੇ ਤੇ ਆ ਵੀ ਇਹਦੇ ਇਹਨਾਂ ਚੋਂ ਹੀ ਆ। ਤੇ ਤੇ ਵਧੀਆ ਰਿਜ਼ਲਟ ਜਾਣੀ ਕਿ ਕਬੂਤਰਾਂ ਦਾ ਆਪਣੇ ਵਾਲਿਆਂ ਦਾ ਇਹਨਾਂ ਦਾ। ਤੇ ਬਾਕੀ ਹੁਣ ਦੇਣਾ ਕਿ ਮੌਸਮ ਜਿਹਾ ਫੇਰ ਤੇਰਾਂ ਨੂੰ ਖਰਾਬ ਆ, ਤੇ ਆਪਾਂ ਪੱਚੀ ਤਰੀਕ ਤੱਕ ਜਾਣੀ ਬਾਹਰ ਕੱਢਾਂਗੇ, ਵੀਹ ਤਰੀਕ ਤੱਕ, ਕਿਉਂਕਿ ਆਪਣੀ ਇੱਕ ਮਈ ਦੀ ਬਾਜੀ ਆ। ਤੇ ਪੱਚੀ ਕੁ ਤਰੀਕ ਤੱਕ, ਵੀਹ ਤਰੀਕ ਤੱਕ ਆਪਾਂ ਜਾਣੀ ਕਿ ਕਬੂਤਰ ਘਰੋਂ ਪਿੰਜਰਿਆਂ 'ਚੋਂ ਛਤਰੀਆਂ 'ਤੇ ਸਿੱਧੇ ਕਰਨ ਕਰਕੇ ਤੇ ਕੱਢਾਂਗੇ ਤੇ ਡਾਈਆਂ ਫਿਰ ਪਾਵਾਂਗੇ। ਫਿਰ ਪਰਮਾਤਮਾ ਜਿਵੇਂ ਵੀ ਜਾਣੀ ਚੱਲੂਗਾ ਤੇ ਜਿਵੇਂ ਜਿਵੇਂ ਬਾਜ਼ੀਆਂ ਆਈ ਜਾਣਗੀਆਂ, ਜੋ ਜੋ ਰਿਜ਼ਲਟ ਮਿਹਨਤ ਦਾ ਮਿਲੂਗਾ, ਫਿਰ ਉਹ ਤੁਹਾਡੇ ਸਾਹਮਣੇ ਆਈ ਜਾਣਾ ਵਾ। ਤੇ ਆਹ ਵਾ ਤੇ ਐ ਨਾ ਬਾਈ ਆਪਣੇ ਬਿਮਾਰੀ ਪੈ ਗਈ ਸੀਗੀ ਕਬੂਤਰਾਂ ਨੂੰ ਤੇ ਆਪਣਾ ਨੁਕਸਾਨ ਜਾਣੀ ਕਿ ਵਾਹਵਾ ਹੋ ਗਿਆ ਸੀਗਾ, ਤਾਂ ਕਰਕੇ ਕਬੂਤਰ ਕਿ ਆਪਣੇ ਕੋਲੇ ਉਡਾਉਣ ਨੂੰ ਘੱਟ ਨੇ। ਤੇ ਫਿਰ ਇੱਕ ਹੀ ਜੋੜੇ ਲਾਏ ਸੀਗੇ, ਬੱਚੇ ਲਾਏ, ਬੱਚੇ ਕਢਾਏ ਸੀਗੇ ਤੇ ਪਰਮਾਤਮਾ ਨੇ ਬੱਚੇ ਆਪਣੇ ਵਧੀਆ ਪਲ ਗਏ। ਤੇ ਆ ਸਾਰੇ ਬੱਚੇ ਆ ਤੇ ਇਹ ਵਧੀਆ ਪਲ ਗਏ ਬੱਚੇ। ਤੇ ਬਾਕੀ ਦਾਣੇ ਛੋਲੇ ਛਾਲੇ ਦੇ ਦਈਦੇ ਇਹਨਾਂ ਨੂੰ ਹੱਥ ਨਾਲ। ਤੇ ਬਾਕੀ ਦੇਖਦੇ ਹਾਂ ਕਿਵੇਂ ਰਿਜ਼ਲਟ ਆਊਗਾ ਐਂਕੀ, ਜਾਣੀ ਐਂਕੀ ਵੱਡੇ ਕਬੂਤਰ ਆਪਣੇ ਮਰਨ ਨਾਲ, ਕਿਉਂਕਿ ਮੇਰੇ ਡੇਢ ਕੁ ਸੌ ਬੱਚਾ ਉੱਡਣ ਵਾਲਾ ਐਂਕੀ ਮਰ ਗਿਆ ਸੀਗਾ ਬਿਮਾਰੀ ਦੇ ਵਿੱਚ, ਤੇ ਤਾਂ ਕਰਕੇ। ਤੇ ਹੁਣ ਆਪਾਂ ਇਹ ਆਹ ਬੱਚੇ ਆ ਤੇ ਬਹੁਤ ਵਧੀਆ ਇਹਨਾਂ ਦਾ ਦੇਖਦੇ ਆ ਹੁਣ ਕਿਵੇਂ ਰਿਜ਼ਲਟ ਆਉਂਦਾ। ਤੇ ਮਾਂ ਇਹਨਾਂ ਦੇ ਗਾਂਹ ਮਾਂ ਪਿਓ ਤਾਂ ਬਹੁਤ ਉੱਡੇ ਹੋਏ ਸੀਗੇ, ਤੇ ਹੁਣ ਇਹਨਾਂ ਦਾ ਰਿਜ਼ਲਟ ਆ ਜਾਊਗਾ, ਨਾਲੇ ਬਾਜ਼ੀਆਂ ਛੱਡ ਕੇ ਦੇਖ ਲਾਂਗੇ ਤੇ ਨਾਲੇ ਫਿਰ ਆਪਾਂ ਨੂੰ ਭਾਦੋਂ ਦਾ ਰਿਜ਼ਲਟ ਆ ਜਾਊਗਾ। ਤੇ ਆਹ ਬੱਚਾ ਕੱਢਿਆ ਵਾ ਝੋਲ ਡਾਲੀ ਦੀ ਮਾਂ ਨੇ, ਤੇ ਆਹ ਵੀ ਝੋਲ ਡਾਲੀ ਮਾਂ ਦਾ ਵਾ। ਤੇ ਆਹ ਕਬੂਤਰ ਬੱਚਾ ਕੱਢਿਆ ਵਾ, ਇਹ ਹੈਗੇ ਆ ਕਬੂਤਰ ਮੈਂ ਮੁੱਲ ਲੈ ਕੇ ਆਏ ਸੀ ਉਹਨਾਂ ਚੋਂ। ਆਹ ਇਹਦਾ ਭਰਾ ਹੀ ਆ ਤੇ ਆਹ ਆਪਣੇ ਪੁਰਾਣੇ ਕਬੂਤਰ ਹੀ ਆ। ਤੇ ਆਹ ਆਪਣੇ ਮੌਜੇ ਬੱਚੇ ਆ ਗਏ, ਮੌਜੇ ਜਿਹੜੇ ਗਰਮੀ 'ਚ ਬਹੁਤ ਜ਼ੋਰ ਲਾਉਂਦੇ ਆ ਇਹ ਵੀ, ਇਹ ਪਜਾਮੀ ਮੌਜ ਵਾਲੇ, ਜਾਣੀ ਕਿ ਤੋਤਾ ਮੌਜ ਵਾਲੇ ਆ। ਤੇ ਆਹ ਆਪਣੇ ਸ਼ਾਹ ਅੱਖਿਆਂ ਨੇ ਕੱਢਿਆ, ਤੇ ਆ ਵੀ ਆਪਣੇ ਸ਼ਾਹ ਇਹ ਚਿੱਟੀਆਂ ਵਾਲਿਆਂ ਨੇ ਕੱਢਿਆ ਆਪਣੇ ਨੇ ਪਰਲਾ। ਤੇ ਆ ਵੀ ਮੌਜਾਂ ਵਾ। ਤੇ ਆਹ ਬੁਰਜ ਹਰੀ ਸਿੰਘ ਵਾਲਿਆਂ ਨੇ ਕੱਢਿਆ ਹੋਇਆ, ਇੱਥੇ ਬੈਠਾ ਇੱਕ ਕਬੂਤਰ ਆਪਣਾ ਬੁਰਜ ਹਰੀ ਸਿੰਘ। ਜਾਣੀ ਆਪਾਂ ਥੋੜ੍ਹੇ ਉਹ ਕਬੂਤਰ ਕੀ ਬੱਚੇ ਕਢਾਏ ਆ ਜਿਹੜੇ ਜਾਣੀ ਕਿ ਬੱਚੇ ਗਰਮੀ 'ਚ ਹੁਣ ਜਾਣੀ ਕਿ ਮੂਹਰੇ ਗਰਮੀ ਆਣੀ, ਜਿਵੇਂ ਉੱਡਣ ਗਰਮੀ ਦੇ ਵਿੱਚ। ਤੇ ਆਹ ਆਪਣੇ ਕੋਲੇ ਸਿਵੀਆਂ ਵਾਲੀ ਨੇ, ਸਿਵੀਆਂ ਵਾਲੇ ਦੇ ਪਿਓ ਨੇ ਕੱਢਿਆ ਇਹ, ਤੇ ਇਹ ਉਹਨੇ ਕੱਢਿਆ ਵਾ। ਤੇ ਇਹਦੇ ਨਾਲ ਕਬੂਤਰੀ ਐਂਕੀ ਅਸੀਂ ਚੇਂਜ ਕਰਕੇ ਲਾਤੀ ਸੀਗੀ। ਤੇ ਬਹੁਤ ਵਧੀਆ ਇਹਦੇ ਪੂਛ 'ਚ ਵੀ ਕਾਲੇ ਫਰ ਆ ਤੇ ਥੋੜ੍ਹੇ ਜਿਹੇ ਗਲ ਦੇ ਹੇਠਾਂ ਵੀ ਕਾਲੇ ਫਰ ਆ, ਕਾਲੀ ਨੋਕ ਆ। ਤੇ ਬਾਕੀ ਆ ਵੀ ਆਈਆਂ ਭੂਰੀਆਂ ਪੂਛਾਂ ਨੇ ਕੁਛ, ਜਿਵੇਂ ਖਿਡਾਰੀ ਕਹਿ ਦਿੰਦੇ ਆ ਵੀ ਭੂਰੀਆਂ ਪੂਛਾਂ ਵਾਲੇ ਤੇ ਬਦਲਵਾਂ ਰੰਗ ਕੱਢਣਾ ਚਾਹੀਦਾ ਵਾ, ਉਹ ਚੰਗੇ ਹੁੰਦੇ ਆ ਹਨਾ। ਤੇ ਐਂਕੀ ਸਾਰਿਆਂ ਨੇ ਚੇਂਜ ਜੇ ਕੱਢੇ ਆ, ਤੇ ਬਾਕੀ ਦੇਖਦੇ ਆ ਕਿਵੇਂ ਕੱਢਣਗੇ ਕਿਵੇਂ ਨਹੀਂ ਕੱਢਣਗੇ। ਤੇ ਆਪਣੇ ਜਾਣੀ ਕਿ ਜਿਹੜੇ ਆ ਇੱਦਾਂ ਕੱਢੇ ਹੋਏ ਆ ਆਹ ਬੱਚੇ, ਮੌਜ ਆ ਮਾੜੀ ਮਾੜੀ ਪੈਰਾਂ 'ਤੇ, ਮੌਜ ਸਾਰਿਆਂ ਦੇ ਆ, ਇਹਦੇ ਭੂਰੀਆਂ ਪੂਛਾਂ ਨੇ, ਜਿਵੇਂ ਕਿਤੇ ਨਾ ਕਿਤੇ ਲਾਲ ਚੀਨੇ ਜਾਂ ਭੂਰੀਆਂ ਕਾਲੀਆਂ ਨੇ, ਜਿਵੇਂ ਇਹਦੇ ਵੀ ਕਾਲੇ ਫੰਗ ਆ ਪੂਛ 'ਚ। ਤੇ ਗਰਮੀ ਲਈ ਜਾਣੀ ਕਿ ਬਹੁਤ ਚੰਗਾ ਰਿਜ਼ਲਟ ਆ ਇਹਨਾਂ ਦਾ, ਗਰਮੀ ਦੇ ਵਿੱਚ ਬਹੁਤ ਚੰਗੇ ਉੱਡਦੇ ਆ ਜਾਣੀ ਕਿ ਸਾਰੇ ਇਹ। ਤੇ ਆਹ ਬੱਚਾ ਰੱਤਾ ਬੱਚਾ ਵਾ, ਇਹ ਮੇਰਾ ਯਾਰ ਦੋਸਤ ਆ ਮੁੰਡਾ ਲੰਮਿਆਂ ਤੋਂ, ਆਪਣੀ ਰਿਸ਼ਤੇਦਾਰੀ ਵੀ ਆ। ਬਿਮਾਰੀ ਦੇ ਕਾਰਨ ਕਰਕੇ ਮੈਨੂੰ ਇਹ ਇੱਕ ਰੱਤਾ ਬੱਚਾ ਇਹ ਦੇ ਕੇ ਗਿਆ ਵਾ, ਤੇ ਇੱਕ ਮੁੰਡਾ ਇਹ ਮੈਨੂੰ, ਇਹਦਾ ਨਾਂ ਵੀ ਆ ਠੱਲਾਂ 'ਤੇ ਪਾਇਆ ਹੋਇਆ, ਕਮਲ ਆ ਮੁੰਡਾ ਲੰਮਿਆਂ ਤੋਂ, ਤੇ ਤਾਂ ਕਰਕੇ ਇੱਕ ਆਹ ਬੱਚਾ ਉਹ ਦੇ ਕੇ ਗਿਆ ਵਾ। ਤੇ ਬਹੁਤ ਚੰਗਿਆ ਕਬੂਤਰਾਂ ਦਾ ਬੱਚਾ ਵਾ, ਇਹਦਾ ਮੈਂ ਬਾਜੀ ਵੀ ਉੱਡਿਆ ਹੋਇਆ ਇਹਦਾ ਪਿਓ ਤੇ ਬਹੁਤ ਚੰਗਾ ਜਾਣੀ ਕਿ ਇਹਦਾ ਰਿਜ਼ਲਟ ਆ ਕਹਿੰਦਾ। ਤੇ ਇੱਕ ਆਪਣੇ ਕੋਲੇ ਦੇ ਕੇ ਗਿਆ ਵਾ, ਦੇ ਕੇ ਗਿਆ ਵਾ ਸ਼ਾਖਾ, ਸ਼ਾਖਾ ਸ਼ਾਖਾ ਨਿੱਕਾ ਜਿਹਾ ਸ਼ਾਖਾ ਉਹ। ਤੇ ਉਹਦੇ ਵੀ ਠੱਲ ਪਾਈ ਹੋਈ ਆ ਉਹਦੀ ਆਪਦੀ ਹੋਈ ਨੇ। ਤੇ ਮੈਨੂੰ ਲੱਗਦਾ ਅੱਜ ਲੈ ਕੇ ਹੀ ਆਉਣਾ ਭੁੱਲ ਕੇ ਉੱਤੋਂ। ਹੂੰ ਅੱਜ ਉਹ ਲੈ ਕੇ ਆਉਣਾ ਭੁੱਲ ਕੇ, ਉਹ ਸ਼ਾਖਾ ਸੀਗਾ। ਤੇ ਇਹ ਰੱਤਾ ਵੀ ਉਹੀ ਦੇ ਕੇ ਗਿਆ ਵਾ ਆਪਾਂ ਨੂੰ, ਪੈਰਾਂ ਤੇ ਡੱਕੇ ਆ ਰੱਤੇ ਦੇ। ਬਹੁਤ ਚੰਗਾ ਜਾਣੀ ਕਿ ਇਹਦਾ ਪਿਓ ਬਹੁਤ ਚੰਗਾ ਉੱਡਿਆ ਸੀ ਗਰਮੀ ਵਾਲੀ ਬਾਜੀ 'ਚ। ਤੇ ਚਾਰ ਪਤਾ ਨਹੀਂ ਚਾਰ ਪੰਜ ਕਬੂਤਰਾਂ 'ਚ ਬਾਜੀ ਵੰਡੀ ਸੀਗੀ, ਇਕੱਲੇ ਨੇ ਟਾਈਮ ਕਰਿਆ ਸੀ ਸੱਤ ਦਾ ਗਰਮੀ 'ਚ। ਬਾਜੀ ਨਿਬੜ ਗਈ ਸੀ ਛੇ ਕੁ ਵਜੇ ਨੂੰ। ਤੇ ਜਾਣੀ ਕਿ ਇੰਕੀ ਥੋੜ੍ਹੇ ਜਿਹੇ ਬਿਮਾਰ ਕਾਰਨ, ਬਿਮਾਰੀ ਕਾਰਨ ਪੈਣ ਕਾਰਨ ਨਾ ਕਬੂਤਰਾਂ ਦਾ ਘਾਟਾ ਜਿਹਾ ਥੋੜ੍ਹਾ ਜਿਹਾ, ਤੇ ਪਰਮਾਤਮਾ ਨੇ ਆ ਬੱਚਿਆਂ 'ਚ ਪੂਰਾ ਕਰ ਦੂਗਾ। ਤੇ ਬਹੁਤ ਵਧੀਆ ਰਿਜ਼ਲਟ ਆ। ਤੇ ਆਹ ਆਉਂਦੀ ਆ ਆਪਣੀ ਜਿਹੜੀ ਅੱਜ ਸਿੱਧੀ ਕਰੀ ਆ, ਥੋੜ੍ਹੇ ਜਿਹੀ ਉੱਡਦੀ ਆ। ਤੇ ਮੂਹਰੇ ਬਾਜੀ ਆਪਣੀ ਹੈ ਨਹੀਂ ਗੀ ਹਜੇ, ਤੇ ਹਜੇ ਇਹਨਾਂ ਨੂੰ ਆਪਾਂ ਡੀਵਰਮਿੰਗ ਕਰਨੀ ਆ। ਤੇ ਗੋਲੀ ਫਿਰ ਆਪਾਂ ਜਿਹੜੀ ਲਾਉਣੀ ਆ ਉਹ ਆਪਾਂ ਡੋਂਟਰ ਪਲੱਸ ਤੁਹਾਨੂੰ ਦੱਸ ਹੀ ਦਿੰਨੇ ਆ। ਤੇ ਡੋਂਟਰ ਪਲੱਸ ਗੋਲੀ ਲਾਉਣੀ ਆ ਆਪਾਂ ਸਾਰਿਆਂ ਨੂੰ, ਤੇ ਨਵੀਂ ਆ ਜਿਹੜੀ ਡੋਂਟਰ ਪਲੱਸ, ਉਹ ਗੋਲੀ ਲਾਉਣੀ ਆ ਸਾਰਿਆਂ ਨੂੰ। ਤੇ ਆਪਾਂ ਅੱਸੀਆਂ ਨੂੰ ਲਾਉਣੀ ਆ ਉਹ, ਤੇ ਅੱਸੀ ਕਬੂਤਰਾਂ ਨੂੰ ਲਾਉਣੀ ਆ ਜਾਣੀ ਕਿ ਉਹ ਨਵੀਂ। ਤੇ ਹਜੇ ਆਪਾਂ ਸਿੱਧੇ ਸੁੱਧੇ ਜਿਹੇ ਕਰ ਲਈਏ ਤੇ ਫਿਰ ਗੋਲੀ ਲਾ ਲਾਂਗੇ, ਨਾਲੇ ਹੌਲੇ ਹੋ ਜਾਣਗੇ, ਭਾਰੇ ਹੁੰਦੇ ਆ ਬੈਠੇ ਕਬੂਤਰ। ਤੇ ਫਿਰ ਲਾ ਕੇ ਗੋਲੀ ਫਿਰ ਪੰਜ ਸੱਤ ਦਿਨ ਨਾਲੇ ਸਿੱਧੇ ਹੋ ਜਾਣਗੇ। ਤੇ ਫਿਰ ਉਹ ਤੋਂ ਬਾਅਦ ਗੋਲੀ ਲਾ ਕੇ ਗੋਲੀ ਲਾ ਕੇ ਫਿਰ ਇਹ ਉਦੋਂ ਬਾਅਦ ਆਪਾਂ ਫਿਰ ਉਡਾਈਆਂ ਲਈ ਤਿਆਰ ਕਰ ਲਾਂਗੇ ਤੇ ਨਾਲੇ ਦੋ ਚਾਰ ਦਿਨ ਰੋਕ ਲਾਂਗੇ। ਤੇ ਜਿਹੜੇ ਵੀਰਾਂ ਨੇ ਗੋਲੀ ਡੋਂਟਰ ਪਲੱਸ ਲਾਉਣੀ ਆ ਹੱਡੀ ਵਾਲੀ ਨਵੀਂ, ਤੇ ਉਦੋਂ ਬਾਅਦ ਬਾਈ ਬਣ ਕੇ ਉਹ ਮੱਖਣੀ ਜ਼ਰੂਰ ਦੇਣ ਕਬੂਤਰਾਂ ਨੂੰ ਆਪਦਿਆਂ ਨੂੰ ਇੱਕ ਦੋ ਦਿਨ, ਤੇ ਉਹਦੇ ਨਾਲ ਵਧੀਆ ਕਬੂਤਰ ਨੂੰ ਕਮਜ਼ੋਰੀ ਨਹੀਂ ਪੈਂਦੀ ਤੇ ਕਬੂਤਰ ਸੁੱਕਦਾ ਨਹੀਂ ਗਾ। ਤੇ ਬਾਕੀ ਵੀਡੀਓ ਬਾਈ ਆਪਾਂ ਹੁਣ ਨਾਲ ਦੀ ਨਾਲ ਉਡਾਈਆਂ ਦੀ, ਨਾਲ ਦੀ ਨਾਲ ਜਿਵੇਂ ਜਿਵੇਂ ਆਪਾਂ ਸਾਂਭਦੇ ਹਾਂ ਕਬੂਤਰ, ਤੇ ਉਵੇਂ ਨਾਲ ਦੀ ਨਾਲ ਹੀ ਪਾ ਦਿਆ ਕਰਨੀ ਆ, ਕਿਉਂਕਿ ਸ਼ਾਰਟ ਪਾ ਦਿਆ ਕਰਨੇ ਆ। ਤੇ ਇੱਕ ਪਾਣੀ ਵੀ ਪਾਉਣਾ ਵਾ, ਕਿਉਂਕਿ ਬਹੁਤ ਬੰਦਿਆਂ ਨੇ ਕਮੈਂਟ ਕੀਤੇ ਆ ਪਾਣੀ ਦੇ ਵੀ ਬਾਈ ਪਾਣੀ ਪਾਓ, ਬਾਈ ਪਾਣੀ ਪਾਓ। ਪਾਣੀ ਦਾ ਜਿਹੜਾ ਬਣਿਆ ਹੋਇਆ ਪਾਣੀ ਆਪਾਂ ਉਹ ਵੀ ਬਾਈ ਪਾ ਦੇਣਾ ਵੀਡੀਓ 'ਚ ਥੋੜ੍ਹੇ ਦਿਨਾਂ 'ਚ, ਜਿੱਦਣ ਅਸੀਂ ਬਣਾਉਣ ਲੱਗੇ ਉੱਦਣ ਪਾਣੀ ਪਾ ਦੇਣਾ ਵਾ। ਤੇ ਪਾਣੀ ਵਧੀਆ ਪਾਣੀ ਪਾਵਾਂਗੇ, ਤੁਹਾਨੂੰ ਰਿਜ਼ਲਟ ਵੀ ਆ, ਤੇ ਉਹ ਵੀ ਪਾ ਦੇਣਾ ਤੁਹਾਨੂੰ ਪਾਣੀ ਜਿਹੜਾ। ਤੇ ਉਡਾ ਕੇ ਆਪਦਾ ਮਿਹਨਤ ਕਰੋ, ਮਿਹਨਤ ਨਾਲ ਹੀ ਤੁਸੀਂ ਬਾਜ਼ੀਆਂ ਜਿੱਤਣੀਆਂ ਨੇ।
ਤੇ ਤਾਂ ਕਰਕੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਤੇ ਵੀਡੀਓ ਆਪਣੀ ਅੱਗੇ ਤੋਂ ਅੱਗੇ ਸ਼ੇਅਰ ਤੇ ਜ਼ਰੂਰ ਕਰ ਦਿਆ ਕਰੋ ਤੇ ਸਬਸਕ੍ਰਾਈਬ ਨੂੰ ਜ਼ਰੂਰ ਕਰ ਦਿਆ ਕਰੋ ਵੀਰੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਕਿਉਂਕਿ ਵੀਡੀਓ ਜਿਹੜੀ ਵੀ ਪੈਣੀ ਆ ਉਹ YouTube 'ਤੇ ਹੀ ਪੈਣੀ ਹੁੰਦੀ ਆ ਤੇ ਨਾਲ ਦੀ ਨਾਲ ਫਿਰ ਤੁਹਾਡੇ ਕੋਲੇ ਹਰੇਕ ਵੀਡੀਓ ਪਹੁੰਚ ਜਿਆ ਕਰੂਗੀ, ਕਿਉਂਕਿ ਲੜੀਵਾਰ ਜਦੋਂ ਆਪਾਂ ਵੀਡੀਓ ਦੇਖਦੇ ਹਾਂ ਫਿਰ ਹੀ ਉਹਦੇ ਵਿੱਚ ਪਤਾ ਲੱਗਦਾ ਸਾਰਾ ਕੁਝ, ਉਹ ਨਹੀਂ ਪਤਾ ਲੱਗਦਾ। ਤੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਅਗਲੀ ਵੀਡੀਓ ਦੇ ਲੈ ਕੇ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਸਤਿ ਸ੍ਰੀ ਅਕਾਲ ਵੀਰੇ ਸਾਰੇ ਵੀਰਾਂ।